ਸਾਡੇ ਨਾਲ ਪੰਜਾਬ ਦੇ ਸੀਨੀਅਰ ਕਾਂਗਰਸੀ ਨੇਤਾ ਤੇ ਸਾਬਕਾ ਕੈਬਨਿਟ ਮੰਤਰੀ Rana Gurjeet Singh ਬਣੇ ਹੋਏ ਨੇ। ਰਾਣਾ ਸਾਹਿਬ, DainikSavera ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੁਸੀਂ ਵੀ ਮੇਰੇ ਖਿਆਲ 'ਚ ਫੀਲਡ 'ਚ ਰੁੱਝੇ ਹੋਵੋਗੇ ਜੀ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋ ਰਹੀਆਂ ਨੇ ਜੀ।
ਹਾਂ, ਮੈਂ ਪਿੰਡ, ਹਾਂਜੀ ਹਾਂਜੀ ਹਾਂਜੀ, ਪਿੰਡਾਂ 'ਚ ਜੀ।
ਵੱਖ-ਵੱਖ ਥਾਵਾਂ ਤੋਂ ਖਬਰਾਂ ਵੀ ਆ ਰਹੀਆਂ ਨੇ ਕਿ ਸਰਕਾਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ, ਪੁਲਿਸ ਪ੍ਰਸ਼ਾਸਨ ਦੇ ਲੱਗ ਰਹੇ ਨੇ। ਪਟਿਆਲਾ ਦਾ ਮਾਮਲਾ ਜਿਹੜਾ ਹੈਗਾ ਉਹ ਜ਼ਿਆਦਾ ਚਰਚਾ 'ਚ ਹੈ, ਹਾਈ ਕੋਰਟ 'ਚ ਵੀ ਗਿਆ ਹੋਇਆ ਹੈ। ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਸ ਫਾਈਟ ਨੂੰ?
ਦੇਖੋ ਜੀ, ਗੱਲ ਆ ਕਿ ਜੇ ਇਸ ਇਲੈਕਸ਼ਨ ਦੀ ਗੱਲ ਕਰੀਏ
ਜੀ
ਤੇ ਸਰਕਾਰ ਦੀ ਮਨਸ਼ਾ ਇਹ ਆ ਕਿ ਜਿਵੇਂ ਤਿਵੇਂ ਅਸੀਂ ਪਰਫਾਰਮ ਕਰੀਏ।
ਜੀ।
ਮੈਂ ਸ਼ੁਰੂ ਆਪਣੀ ਗੱਲ ਤੋਂ ਕਰਦਾ ਕਿ ਜਿੱਦਣ ਪਰਚੇ ਭਰਨ ਦਾ ਪਹਿਲੀ ਤਰੀਕ ਨੂੰ ਪਰਚੇ ਭਰੇ ਜਾਣੇ ਸੀ, ਉਦਣ ਮੈਨੂੰ 11:20 ਦੇ ਉੱਤੇ ਫੋਨ ਆਇਆ ਕਿ ਵੀ ਨਾ ਤਾਂ ਇੱਥੇ ਬਲਾਕ ਦਾ ਅਫਸਰ ਹੈ BDO, ਨਾ ਇੱਥੇ ਕੋਈ ਸੈਕਟਰੀ ਹੈ, ਨਾ ਇੱਥੇ ਕੋਈ ਸੈਕਟਰੀ ਹੈ।
ਜੀ, ਹੂੰ ਹੂੰ ਜੀ।
ਤੇ ਮੈਂ ਪ੍ਰੈਸ ਵਾਲੇ ਲੈ ਕੇ 10:30 10:40 ਤੇ ਉੱਥੇ ਪਹੁੰਚ ਗਿਆ।
ਜੀ।
ਜਦੋਂ ਮੈਂ ਉੱਥੇ ਗਿਆ, ਵਾਸਤਵ 'ਚ ਕੋਈ ਨਹੀਂ ਸੀ, ਇੱਕ ਸੁਪਰਡੈਂਟ ਸੀ ਬੈਠਾ।
ਜੀ। ਜੀ।
ਤੇ ਸੁਪਰਡੈਂਟ ਕਹਿੰਦਾ ਜੀ ਮੈਂ ਹੀ ਹਾਂ। ਮੈਂ ਕਿਹਾ ਕੱਢ ਰਜਿਸਟਰ। ਪਹਿਲਾਂ ਮੈਂ ਉਹਨਾਂ ਦੀ ਗੈਰ ਹਾਜ਼ਰੀ ਲਾਉਣ ਲੱਗਾ।
ਜੀ ਜੀ।
ਫਿਰ ਮੈਂ ਕਿਹਾ ਯਾਰ, ਫਿਰ ਮੈਂ ਕਿਹਾ ਕਿ ਜੇ ਮੈਂ ਗੈਰ ਹਾਜ਼ਰੀ ਲਾਊਂਗਾ ਤੇ BDO ਦੀ ਨੌਕਰੀ ਜਾਊਗੀ
ਹੂੰ
ਤੇ ਸੈਕਟਰੀ ਦੀ ਨੌਕਰੀ ਜਾਊਗੀ। ਮੈਂ ਨੌਕਰੀ ਕਿਸੇ ਦੀ ਤਾਂ ਨੁਕਸਾਨ ਨਹੀਂ ਕਰਨਾ ਚਾਹੁੰਦਾ।
ਜੀ।
ਤੇ ਫਿਰ ਮੈਂ DC ਨੂੰ ਫੋਨ ਕੀਤਾ, ADC ਨੂੰ ਕੀਤਾ, SDM ਨੂੰ ਕੀਤਾ ਤੇ ਬਾਈਟ ਦਿੱਤੀ ਪ੍ਰੈਸ ਤੇ।
ਜੀ।
ਤੇ ਪਤਾ ਲੱਗਾ ਕਿ BDO ਤੇ ਸੈਕਟਰੀ ਜਿਹੜਾ ਹਲਕਾ ਇੰਚਾਰਜ ਕੁਝ ਦਿਨ ਪਹਿਲਾਂ ਲੱਗਾ। ਦੇਖੋ ਡਰ ਕਿੱਡਾ, ਕਿੱਦਾਂ ਕੰਟਰੋਲ ਕਰਨਾ ਚਾਹੁੰਦੇ ਆ।
ਜੀ,
ਉਹ ਯਾਰ ਨਾ ਤਿੰਨਾਂ ਚ ਨਾ 13 ਚ ਕੌਣ ਹੈ ਯਾਰ, ਉਹ ਲੋਕ ਜਾਣਦੇ ਨਹੀਂ, ਰਿਜ਼ਲਟ ਆ ਜਾਊਗਾ ਤੁਹਾਡੇ ਸਾਹਮਣੇ।
ਹੂੰ
ਉਹਦੇ ਘਰੇ ਸਾਰੇ ਸੈਕਟਰੀ NOCਆਂ ਤੇ ਉਹਦੀਆਂ ਸਾਰੀਆਂ ਕੱਟ ਰਹੇ ਸੀ, ਸਾਰੀਆਂ ਸਾਰੀਆਂ ਕੱਟ ਰਹੇ ਸੀ।
ਜੀ, ਜੀ।
ਤੇ 12:30 ਵਜੇ ਉੱਥੇ ਹਾਜ਼ਰ ਹੋਏ। ਫਿਰ ਮੈਂ ਦਬਕਿਆ ਉਹਨੂੰ, ਫਿਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਤੇ ਮੇਰੇ ਤੇ ਕੋਈ ਧੱਕਾ ਨਹੀਂ ਹੋਇਆ ਤਾਂ ਨਾ ਹੋਊ।
ਹੂੰ ਤੁਸੀਂ ਦੋਵੇਂ ਕਾਂਸਟੀਚੁਐਂਸੀ ਜੀ,
ਲੇਕਿਨ ਜਗ੍ਹਾ ਜਗ੍ਹਾ ਫਿਰ ਜਗ੍ਹਾ ਜਗ੍ਹਾ ਪਟਿਆਲੇ ਦੀ ਖਬਰ ਆਈ
ਜੀ
ਕਿ SSP, ਦੇਖੋ ਕਿਹੜੀਆਂ ਗੱਲਾਂ ਨੂੰ SSP ਯਾਰ, ਇਹਨੂੰ IPS ਨੇ ਕੋਈ ਸੋਚਣਾ ਚਾਹੀਦਾ।
ਜੀ।
ਪਰ ਮੈਂ ਸਮਝਦਾ ਕਿ DG ਨੂੰ ਵੀ ਐਕਸ਼ਨ ਲੈਣਾ ਚਾਹੀਦਾ ਇੱਦਾਂ ਦੀਆਂ ਗੱਲਾਂ ਤੇ।
ਨਹੀਂ, ਉਹ ਤਾਂ ਕਹਿ ਹੀ ਰਹੇ ਨੇ ਕਿ ਜੇਕਰ ਉਹ ਸੱਚੀ ਮੁੱਚੀ ਅਸਲੀ ਆਡੀਓ ਹੈ ਕਿ ਡਿਵੀਜ਼ਨਲ ਮੈਜਿਸਟ੍ਰੇਟ ਜਿਹੜੇ ਨੇ ਉਹਨਾਂ ਦੀ ਆਰਡਰਾਂ ਨਾਲ ਹੋ ਰਿਹਾ ਸਾਰਾ ਕੁਝ।
ਇਹ ਧੱਕਾ ਲੋਕਾਂ ਦਾ। ਗੱਲ ਇਹ ਆ, ਇਹ ਗਲਤ।
ਕੌਣ ਸਾਹਿਬ ਨੂੰ ਆਖੇ ਜੀ?
ਨਹੀਂ, ਕੌਣ ਸਮੇਂ ਆ ਜਾਊਗਾ ਅਸੀਂ ਕਹਾਂਗੇ। ਇਹ ਬੈਠੇ ਤਾਂ ਨਹੀਂ ਰਹਿਣਾ ਕਿਸੇ ਨੇ ਨਾ।
ਜੀ
ਅੱਜ ਤੋਂ 5 ਸਾਲ ਪਹਿਲਾਂ ਅਸੀਂ ਸੀਗੇ ਨਾ, ਅੱਜ ਕਿੱਥੇ ਆ?
ਜੀ
ਅੱਜ ਅਸੀਂ ਜਨਤਾ 'ਚ ਆ। ਹੈਂ, ਤੇ ਜੇ ਕੋਈ ਬੰਦਾ ਇਹ ਆਉਣਾ ਜਾਣਾ ਪਾਵਰ, ਲੇਕਿਨ misuse of power will not be tolerated.
ਜੀ ਜੀ। Rana ਸਾਹਿਬ, ਪਰ ਤੁਸੀਂ ਬੜੇ ਸੀਨੀਅਰ ਸਿਆਸਤਦਾਨ ਵੀ ਹੋ, congress ਦੇ ਨੇਤਾ ਤਾਂ ਚਲੋ ਤੁਸੀਂ ਇੱਕ ਪਾਰਟੀ 'ਚੋਂ ਇਸ ਕਰਕੇ ਕਹਾਂਗੇ, ਪਰ ਐਜ਼ ਏ Politician ਤੁਸੀਂ ਇੱਕ ਸੀਜ਼ਨਡ Politician ਇਸ ਵਕਤ ਮੰਨੇ ਜਾਂਦੇ ਹੋ। ਕੀ ਲੱਗਦਾ ਹੈ ਜੀ ਕਿ ਜੋ ਇਸ ਵਕਤ ਵੀ ਖ਼ਾਨਾਜੰਗੀ ਦਾ ਮਾਹੌਲ ਹੈ, ਈਵਨ ਤੁਹਾਡੀ ਪਾਰਟੀ ਦੇ ਵਿੱਚ ਵੀ ਬਣਿਆ ਹੋਇਆ ਹੈ, ਬੀਬੀ ਸਿੱਧੂ ਜਿਹੜੇ ਨੇ ਉਹ ਪ੍ਰਧਾਨ ਖਿਲਾਫ ਬੋਲਦੇ ਨੇ, ਸੁਖਜਿੰਦਰ ਸਿੰਘ ਰੰਧਾਵਾ ਖਿਲਾਫ ਬੋਲਦੇ ਨੇ, ਉਧਰੋਂ ਵੀ ਲੀਗਲ ਨੋਟਿਸ ਭੇਜੇ ਜਾ ਰਹੇ ਨੇ, ਸਿੱਧਾ ਹੀ ਹੈ ਕਿ congress ਦੀ ਜਿਹੜੀ ਆਪਣੀ ਲੜਾਈ ਉਹ ਕਚਹਿਰੀਆਂ ਤੱਕ ਆ ਗਈ ਹੈ, ਤਾਂ ਇਸ ਤੇ ਕੀ ਟਿੱਪਣੀ ਦੇਣਾ ਚਾਹੋਗੇ ਜੀ ਇੱਕ ਸੀਨੀਅਰ ਨੇਤਾ ਹੋਣ ਦੇ ਨਾਤੇ?
ਇਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ, ਕਿਉਂਕਿ ਮੈਂ ਤਾਂ ਹਾਜ਼ਰ ਨਹੀਂ ਸੀ ਉਸ ਮੀਟਿੰਗ 'ਚ।
ਜੀ ਜੀ
ਲੇਕਿਨ ਸੀਨੀਅਰ ਮੈਨੂੰ ਬੁਲਾਇਆ ਗਿਆ ਸੀ, ਮੈਂ ਕੈਨੇਡਾ ਗਿਆ ਸੀ।
ਜੀ
ਰਾਹੁਲ ਜੀ ਨੇ ਹਦਾਇਤ ਦਿੱਤੀ ਹੈ ਕਿ ਵੀ ਕੋਈ ਵੀ ਬੰਦਾ ਪ੍ਰੈਸ 'ਚ ਗੱਲ ਨਹੀਂ ਕਰੇਗਾ। ਖੜਗੇ ਜੀ ਵੀ ਉੱਥੇ ਸੀ, ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਉੱਥੇ ਸੀਗੇ, ਜਨਰਲ ਸੈਕਟਰੀ ਆਰਗੇਨਾਈਜੇਸ਼ਨ ਵੀ ਸੀਗੇ ਵੀਨੂ ਜੀ।
ਜੀ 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 ਜੀ।
ਤੋਂ ਮੇਰਾ ਕਮੈਂਟ ਕਰਨਾ ਬਣਦਾ ਨਹੀਂ,
ਪਰ ਦੇਖੋ, ਤੁਸੀਂ ਆਪਣੇ ਪਾਰਟੀ ਦੇ ਅਨੁਸ਼ਾਸਨ ਨੂੰ ਮੰਨ ਰਹੇ ਹੋ, ਅਸੀਂ ਰਿਸਪੈਕਟ ਵੀ ਕਰਦੇ ਹਾਂ। ਚਲੋ ਜਦੋਂ ਤੁਸੀਂ ਕਹਿ ਤਾ ਕਿ ਮੈਂ ਕਮੈਂਟ ਨਹੀਂ ਕਰਨਾ, ਜਦੋਂ ਪਾਰਟੀ ਹਾਈ ਕਮਾਨ ਤੋਂ ਇਹ ਨਿਰਦੇਸ਼ ਆ ਗਏ ਸਨ ਕਿ ਮੀਡੀਆ 'ਚ ਨਹੀਂ ਜਾਣਾ, ਤਾਂ ਸਭ ਤੋਂ ਵੱਧ ਮੀਡੀਆ 'ਚ ਹੀ ਜਾਇਆ ਜਾ ਰਿਹਾ ਇਸ ਵੇਲੇ,
ਗਲਤ ਗੱਲ ਹੈ, ਨਹੀਂ ਜਾਣਾ ਚਾਹੀਦਾ। ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ।
ਤੇ ਕੀ ਕੋਈ ਲੱਗਦਾ ਹੈ ਕਿ ਇਸ ਚੀਜ਼ ਦਾ ਨੁਕਸਾਨ ਹੋਏਗਾ?
ਮੇਰਾ ਖਿਆਲ ਹੈ ਕਿ ਪਾਰਟੀ ਦਾ ਤਾਂ ਕੀ ਨੁਕਸਾਨ ਹੋਣਾ, ਜਿਹੜੇ ਇੰਡੀਵਿਜੂਅਲ ਇੱਦਾਂ ਗੱਲਾਂ ਕਰਨਗੇ ਜਾਂ ਕਰਦੇ ਰਹੇ ਨੇ,
ਜੀ। ਹੂੰ।
ਕਰਦੇ ਵੀ ਰਹੇ ਆ, ਉਹਨਾਂ ਦਾ ਨੁਕਸਾਨ ਜ਼ਰੂਰ ਹੋਊਗਾ।
ਨਹੀਂ, ਤੁਹਾਡਾ ਵੀ ਉਹਨਾਂ ਨੇ ਕਿਤੇ ਨਾ ਕਿਤੇ ਜ਼ਿਕਰ ਕੀਤਾ ਹੈ ਕਿ ਵੀ ਉਹ, ਕਿਉਂਕਿ ਤੁਸੀਂ ਆਪਣੇ ਬੇਟੇ ਲਈ ਵੀ ਟਿਕਟ ਮੰਗ ਰਹੇ ਸੀ 2022 ਦੇ ਵਿੱਚ congress ਤੋਂ, ਉਹਨਾਂ ਨੂੰ ਆਜ਼ਾਦ ਲੜਨਾ ਪਿਆ ਤਾਂ ਉਹ ਜਿੱਤੇ ਵੀ ਨਿਸ਼ਾਨ ਨਾਲ, ਤਾਂ ਕੀ ਲੱਗਦਾ ਹੈ ਕਿ ਉਦੋਂ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਸੀ ਜੋ ਇਸ਼ਾਰੇ ਕਰ ਰਹੇ ਨੇ ਕਿ ਬੜੀਆਂ ਸੈਟਿੰਗਸ ਨਾਲ ਟਿਕਟਾਂ ਦਿੱਤੀਆਂ ਜਾਂਦੀਆਂ ਸੀ ਜਾਂ?
ਨਹੀਂ ਨਹੀਂ ਨਹੀਂ, ਮੈਂ ਦੇਖੋ, ਮੈਨੂੰ ਵੀ ਇੰਨੇ ਸਾਲ ਹੋ ਗਏ ਰਾਜਨੀਤੀ 'ਚ, ਤੇ ਸਾਰਿਆਂ ਨਾਲੋਂ ਵੱਧ ਆਰੋਪ ਲੱਗਣਾ ਚਾਹੀਦਾ ਤਾਂ ਮੇਰੇ ਤੇ ਲੱਗਣਾ ਚਾਹੀਦਾ, ਠੀਕ ਹੈ ਨਾ?
ਜੀ ਜੀ ਹੂੰ ਜੀ।
ਮੇਰੇ ਤੋਂ ਨਾ ਕਿਸੇ ਨੇ ਪੈਸੇ ਮੰਗੇ ਤੇ ਨਾ ਮੈਂ ਕਿਸੇ ਨੂੰ ਦਿੱਤੇ।
ਨਾ ਤੁਹਾਡੇ ਕੋਲ ਪੈਸੇ ਦੀ ਕਮੀ ਹੈ ਕਿ ਜੇ ਬੇਟੇ ਲਈ ਟਿਕਟ ਖਰੀਦਣ ਦੀ ਲੋੜ ਪੈਂਦੀ ਤਾਂ ਲੈ ਵੀ ਲੈਂਦੇ।
ਚਲੋ ਇਹ ਤਾਂ ਨਹੀਂ ਕਹਿਣਾ ਚਾਹੀਦਾ ਮੈਨੂੰ, ਇੰਨਾ ਘਮੰਡ ਨਹੀਂ ਕਰਨਾ ਚਾਹੀਦਾ, ਲੇਕਿਨ ਕਿਰਪਾ ਮਾਲਕ ਦੀ ਕਿਰਪਾ ਆ ਤੇ ਮੇਰੇ ਤੋਂ ਅੱਜ ਨਹੀਂ ਮੰਗੇ ਕਿਸੇ ਨੇ।
ਨਹੀਂ ਨਹੀਂ, ਚਲੋ ਉਹ ਤਾਂ ਜੀ। ਤੁਹਾਡੇ ਬੇਟੇ ਦੀ ਟਿਕਟ ਵਾਸਤੇ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਜੀ ਕਿ ਇਸ ਕਰਕੇ ਨਹੀਂ ਟਿਕਟ ਮਿਲੀ ਹੋਏ ਕਿ ਵੀ ਕੋਈ?
ਯਾਰ ਬੇਟਾ was never in the fray, he was never interested in politics.
ਜੀ ਜੀ
ਉਹ ਤਾਂ ਚੈਲੰਜ ਹੋਇਆ ਤਾਂ ਆ ਗਿਆ, ਤਾਂ ਫਿਰ ਮਾਲਕ ਨੇ ਕਿਰਪਾ ਕਰ ਦਿੱਤੀ।
ਜੀ। ਉਹਦੇ ਮਤਲਬ ਤੁਸੀਂ ਆਪਣੀ ਇੱਕ ਜਿੱਦ ਪੁਗਾਉਣ ਲਈ ਲੜਾ ਕੇ ਜਿਤਾ ਕੇ ਦਿਖਾਇਆ ਹੈ।
ਚਲੋ ਹਾਲਾਤ ਬਣ ਗਏ।
ਜੀ।
ਤੇ ਹੁਣ ਵੀ ਜ਼ਿਲ੍ਹਾ ਪਰਿਸ਼ਦ ਲੜ ਰਹੇ ਆ।
ਹਾਂ, ਨਹੀਂ
ਉਹਦੇ 'ਚ ਪਤਾ ਲੱਗ ਜੂ, ਉਹ ਸਭ ਕੁਝ ਪਤਾ ਲੱਗ ਜੂ ਕਿ ਕੌਣ ਕਿਸ ਨੇ ਪਾਣੀ 'ਚ ਹੈ।
ਉਹ ਆਜ਼ਾਦ ਤੌਰ ਤੇ ਹੀ ਲੜਦੇ ਹੋਣਗੇ ਜੀ ਉਹ।
ਨੈਚੁਰਲੀ ਉਹਦਾ ਹੱਕ ਹੈ, ਜੇ ਆਜ਼ਾਦ ਹੈ ਤਾਂ ਆਜ਼ਾਦ ਤੌਰ ਤੇ ਲੜੂਗਾ।
ਮੈਂ ਆਖਰੀ ਹਾਂਜੀ।
ਹੈਗਾ ਕਾਂਗਰਸੀ ਆ, ਹੈਲੋ। ਰਾਣੇ ਦਾ ਮੁੰਡਾ, ਰਾਣੇ ਦਾ ਇਹਦਾ ਦਾਦਾ ਵੀ ਕਾਂਗਰਸੀ ਸੀ, ਮਤਲਬ ਇਹਦਾ ਬਾਪ ਵੀ ਕਾਂਗਰਸੀ ਆ ਤੇ ਇਹ ਵੀ ਕਾਂਗਰਸੀ ਆ। ਸਮੇਂ ਆ, ਅੱਜ ਨਹੀਂ ਕੱਲ ਕਾਂਗਰਸ ਤੋਂ ਲੜੂਗਾ।
ਪਰ ਮੈਂ ਆਖਰੀ ਸਵਾਲ ਲੈ ਰਿਹਾ ਜੀ ਕਿ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਲੜਾਈ ਹੁਣ ਕਾਂਗਰਸ ਸ਼ੁਰੂ ਹੋਈ ਹੈ, ਇਸ ਚੋਂ ਕਾਂਗਰਸ ਕੋਈ ਹਾਸਲ ਕਰਕੇ ਨਿਕਲੇਗੀ ਜਾਂ ਫਿਰ ਬਣਦੀ ਬਣਦੀ ਖੇਡ ਹਰਿਆਣੇ ਵਾਂਗੂ ਵਿਗੜ ਸਕਦੀ ਹੈ 2027 ਚ ਕਾਂਗਰਸ ਦੀ?
ਪੰਜਾਬ ਔਰ ਬਾਕੀ ਦੇ ਹਿੰਦੁਸਤਾਨ, ਹਰਿਆਣੇ ਔਰ ਬਾਕੀ ਦੇ ਹਿੰਦੁਸਤਾਨ ਚ ਕਾਫੀ ਫਰਕ ਹੈ ਤੇ ਮੈਂ ਸਮਝਦਾ ਕਿ ਹਰਿਆਣੇ ਔਰ ਪੰਜਾਬ 'ਚ ਵੀ ਫਰਕ ਹੈ ਅੱਜ ਪੰਜਾਬ ਦੇ ਲੋਕਾਂ ਨੇ
ਜੀ। ਜੀ। ਜੀ
ਮਨ ਬਣਾਇਆ ਕਿ ਵੀ ਕਾਂਗਰਸ ਨੂੰ ਲਿਆਉਣਾ ਤੇ ਲੇਕਿਨ ਇਹ ਪਾਰਟੀ ਦੇ ਉਲਟ ਕਿਸੇ ਦਾ ਕੋਈ ਹੱਕ ਨਹੀਂ ਬੋਲਣ ਦਾ।
ਜੀ,
ਮੈਂ ਕਿਸੇ ਦਾ ਨਾਂ ਲਏ ਬਗੈਰ ਕਹਿ ਰਿਹਾ ਉਹ ਜਿਹੜਾ ਕੋਈ ਬੋਲੇਗਾ ਆਪਣਾ ਨੁਕਸਾਨ ਕਰਾਏਗਾ।
ਜੀ, ਬਹੁਤ ਸ਼ੁਕਰੀਆ ਰਾਣਾ ਸਾਹਿਬ DainikSavera ਨੂੰ ਸਮਾਂ। ਤੁਹਾਡੇ ਨਾਲ ਪੰਜਾਬ ਦੇ ਸੀਨੀਅਰ ਕਾਂਗਰਸੀ ਨੇਤਾ ਤੇ ਸਾਬਕਾ ਕੈਬਨਿਟ ਮੰਤਰੀ Rana Gurjeet Singh ਬਣੇ ਹੋਏ ਨੇ। ਰਾਣਾ ਸਾਹਿਬ, DainikSavera ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੁਸੀਂ ਵੀ ਮੇਰੇ ਖਿਆਲ 'ਚ ਫੀਲਡ 'ਚ ਰੁੱਝੇ ਹੋਵੋਗੇ ਜੀ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋ ਰਹੀਆਂ ਨੇ ਜੀ।
ਹਾਂਜੀ
ਵੱਖ-ਵੱਖ ਥਾਵਾਂ ਤੋਂ ਖਬਰਾਂ ਵੀ ਆ ਰਹੀਆਂ ਨੇ ਕਿ ਸਰਕਾਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ, ਪੁਲਿਸ ਪ੍ਰਸ਼ਾਸਨ ਦੇ ਲੱਗ ਰਹੇ ਨੇ। ਪਟਿਆਲਾ ਦਾ ਮਾਮਲਾ ਜਿਹੜਾ ਹੈਗਾ ਉਹ ਜ਼ਿਆਦਾ ਚਰਚਾ 'ਚ ਹੈ, ਹਾਈ ਕੋਰਟ 'ਚ ਵੀ ਗਿਆ ਹੋਇਆ ਹੈ। ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਸ ਫਾਈਟ ਨੂੰ?
ਦੇਖੋ ਜੀ, ਗੱਲ ਆ ਕਿ ਜੇ ਇਸ ਇਲੈਕਸ਼ਨ ਦੀ ਗੱਲ ਕਰੀਏ
ਜੀ,
ਤੇ ਸਰਕਾਰ ਦੀ ਮਨਸ਼ਾ ਇਹ ਆ ਕਿ ਜਿਵੇਂ ਤਿਵੇਂ ਅਸੀਂ ਪਰਫਾਰਮ ਕਰੀਏ
ਜੀ।
ਮੈਂ ਸ਼ੁਰੂ ਆਪਣੀ ਗੱਲ ਤੋਂ ਕਰਦਾ ਕਿ ਜਿੱਦਣ ਪਰਚੇ ਭਰਨ ਦਾ ਪਹਿਲੀ ਤਰੀਕ ਨੂੰ ਪਰਚੇ ਭਰੇ ਜਾਣੇ ਸੀ ਉਦਣ ਮੈਨੂੰ 11:20 ਦੇ ਉੱਤੇ ਫੋਨ ਆਇਆ ਕਿ ਵੀ ਨਾ ਤਾਂ ਇੱਥੇ ਬਲਾਕ ਦਾ ਅਫਸਰ ਹੈ BDO, ਨਾ ਇੱਥੇ ਕੋਈ ਸੈਕਟਰੀ ਹੈ, ਨਾ ਇੱਥੇ ਕੋਈ ਸੈਕਟਰੀ ਹੈ ਤੇ ਮੈਂ ਪ੍ਰੈਸ ਵਾਲੇ ਲੈ ਕੇ 10:30 10:40 ਤੇ ਉੱਥੇ ਪਹੁੰਚ ਗਿਆ ਜਦੋਂ ਮੈਂ ਉੱਥੇ ਗਿਆ ਵਾਸਤਵ ਚ ਕੋਈ ਨਹੀਂ ਸੀ ਇੱਕ ਸੁਪਰਡੈਂਟ ਸੀ ਬੈਠਾ
ਜੀ, ਜੀ। ਜੀ। ਜੀ, ਜੀ।
ਤੇ ਸੁਪਰਡੈਂਟ ਕਹਿੰਦਾ ਜੀ ਮੈਂ ਹੀ ਹਾਂ। ਮੈਂ ਕਿਹਾ ਕੱਢ ਰਜਿਸਟਰ। ਪਹਿਲਾਂ ਮੈਂ ਉਹਨਾਂ ਦੀ ਗੈਰ ਹਾਜ਼ਰੀ ਲਾਉਣ ਲੱਗਾ ਫਿਰ ਮੈਂ ਕਿਹਾ ਯਾਰ, ਫਿਰ ਮੈਂ ਕਿਹਾ ਕਿ ਜੇ ਮੈਂ ਗੈਰ ਹਾਜ਼ਰੀ ਲਾਉਂਗਾ ਤੇ BDO ਦੀ ਨੌਕਰੀ ਜਾਊਗੀ ਤੇ ਸੈਕਟਰੀ ਦੀ ਨੌਕਰੀ ਜਾਊਗੀ।
ਜੀ।
ਮੈਂ ਨੌਕਰੀ ਕਿਸੇ ਦੀ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ ਤੇ ਫਿਰ ਮੈਂ DC ਨੂੰ ਫੋਨ ਕੀਤਾ, ADC ਨੂੰ ਕੀਤਾ, SDM ਨੂੰ ਕੀਤਾ ਤੇ ਬਾਈਟ ਦਿੱਤੀ ਪ੍ਰੈਸ ਤੇ ਤੇ ਪਤਾ ਲੱਗਾ ਕਿ BDO ਤੇ ਸੈਕਟਰੀ ਜਿਹੜਾ ਹਲਕਾ ਇੰਚਾਰਜ ਕੁਝ ਦਿਨ ਪਹਿਲਾਂ ਲੱਗਾ।
ਜੀ। ਜੀ।
ਦੇਖੋ ਡਰ ਕਿੱਡਾ ਕਿੱਦਾਂ ਕੰਟਰੋਲ ਕਰਨਾ ਚਾਹੁੰਦੇ ਆ।
ਜੀ,
ਅੱਜ ਕੌਣ ਹੈ ਯਾਰ, ਉਹ ਲੋਕ ਜਾਣਦੇ ਨਹੀਂ, ਰਿਜ਼ਲਟ ਆ ਜਾਊਗਾ ਤੁਹਾਡੇ ਸਾਹਮਣੇ। ਉਹਦੇ ਘਰੇ ਸਾਰੇ ਸੈਕਟਰੀ ਐਨਓਸੀਆਂ ਤੇ ਉਹਦੀਆਂ ਸਾਰੀਆਂ ਕੱਟ ਰਹੇ ਸੀ, ਸਾਰੀਆਂ ਸਾਰੀਆਂ ਕੱਟ ਰਹੇ ਸੀ।
ਜੀ ਜੀ।
ਤੇ 12:30 ਵਜੇ ਉੱਥੇ ਹਾਜ਼ਰ ਹੋਏ। ਫਿਰ ਮੈਂ ਦਬਕਿਆ ਉਹਨੂੰ, ਫਿਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਤੇ ਮੇਰੇ ਤੇ ਕੋਈ ਧੱਕਾ ਨਹੀਂ ਹੋਇਆ ਤੇ ਨਾ ਹੋਊ।
ਤੁਸੀਂ ਦੋਵੇਂ ਕਨਸਟੀਚੁਐਂਸੀ ਜੀ,
ਲੇਕਿਨ ਜਗ੍ਹਾ ਜਗ੍ਹਾ ਫਿਰ ਜਗ੍ਹਾ ਜਗ੍ਹਾ ਪਟਿਆਲੇ ਦੀ ਖਬਰ ਆਈ
ਜੀ
ਕਿ ਐਸਐਸਪੀ, ਦੇਖੋ ਕਿਹੜੀਆਂ ਗੱਲਾਂ ਨੂੰ ਐਸਐਸਪੀ ਯਾਰ, ਇਹਨੂੰ ਆਈਪੀਐਸ ਨੇ ਕੋਈ ਸੋਚਣਾ ਚਾਹੀਦਾ।
ਜੀ।
ਪਰ ਮੈਂ ਸਮਝਦਾ ਕਿ ਡੀਜੀ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਇੱਦਾਂ ਦੀਆਂ ਗੱਲਾਂ ਤੇ।
ਨਹੀਂ, ਉਹ ਤਾਂ ਕਹਿ ਹੀ ਰਹੇ ਨੇ ਕਿ ਜੇਕਰ ਉਹ ਸੱਚੀ ਮੁੱਚੀ ਅਸਲੀ ਆਡੀਓ ਹੈ ਕਿ ਡਿਵੀਜ਼ਨਲ ਮੈਜਿਸਟ੍ਰੇਟ ਜਿਹੜੇ ਨੇ ਉਹਨਾਂ ਦੀ ਆਰਡਰਾਂ ਨਾਲ ਹੋ ਰਿਹਾ ਸਾਰਾ ਕੁਝ।
ਇਹ ਧੱਕਾ ਲੋਕਾਂ ਦਾ। ਗੱਲ ਇਹ ਆ, ਇਹ ਗਲਤ
ਕੌਣ ਸਾਹਿਬ ਨੂੰ ਆਖੇ ਜੀ?
ਨਹੀਂ। ਕੌਣ ਕਾ ਸਮੇਂ ਆ ਜਾਊਗਾ, ਅਸੀਂ ਕਹਾਂਗੇ। ਇਹ ਬੈਠੇ ਤਾਂ ਨਹੀਂ ਰਹਿਣਾ ਕਿਸੇ ਨੇ ਨਾ।
ਜੀ
ਅੱਜ ਤੋਂ 5 ਸਾਲ ਪਹਿਲਾਂ ਅਸੀਂ ਸੀਗੇ ਨਾ, ਅੱਜ ਕਿੱਥੇ ਆ?
ਜੀ
ਅੱਜ ਅਸੀਂ ਜਨਤਾ 'ਚ ਆ। ਹੈਂ, ਤੇ ਜੇ ਕੋਈ ਬੰਦਾ ਇਹ ਆਉਣਾ ਜਾਣਾ ਪਾਵਰ, ਲੇਕਿਨ misuse of power will not be tolerated.
ਜੀ ਜੀ। Rana ਸਾਹਿਬ, ਪਰ ਤੁਸੀਂ ਬੜੇ ਸੀਨੀਅਰ ਸਿਆਸਤਦਾਨ ਵੀ ਹੋ, ਕਾਂਗਰਸ ਦੇ ਨੇਤਾ ਤਾਂ ਚਲੋ ਤੁਸੀਂ ਇੱਕ ਪਾਰਟੀ 'ਚੋਂ ਇਸ ਕਰਕੇ ਕਹਾਂਗੇ, ਪਰ ਐਜ਼ ਏ Politician ਤੁਸੀਂ ਇੱਕ ਸੀਜ਼ਨਡ Politician ਇਸ ਵਕਤ ਮੰਨੇ ਜਾਂਦੇ ਹੋ।
ਤੇ
ਕੀ ਲੱਗਦਾ ਹੈ ਜੀ ਕਿ ਜੋ ਇਸ ਵਕਤ ਵੀ ਖ਼ਾਨਾਜੰਗੀ ਦਾ ਮਾਹੌਲ ਹੈ, ਈਵਨ ਤੁਹਾਡੀ ਪਾਰਟੀ ਦੇ ਵਿੱਚ ਵੀ ਬਣਿਆ ਹੋਇਆ ਹੈ, ਬੀਬੀ ਸਿੱਧੂ ਜਿਹੜੇ ਨੇ ਉਹ ਪ੍ਰਧਾਨ ਖਿਲਾਫ ਬੋਲਦੇ ਨੇ, ਸੁਖਜਿੰਦਰ ਸਿੰਘ ਰੰਧਾਵਾ ਖਿਲਾਫ ਬੋਲਦੇ ਨੇ, ਉਧਰੋਂ ਵੀ ਲੀਗਲ ਨੋਟਿਸ ਭੇਜੇ ਜਾ ਰਹੇ ਨੇ, ਸਿੱਧਾ ਹੀ ਹੈ ਕਿ ਕਾਂਗਰਸ ਦੀ ਜਿਹੜੀ ਆਪਣੀ ਅੰਦਰੂਨੀ ਲੜਾਈ ਹੈ ਉਹ ਕਚਹਿਰੀਆਂ ਤੱਕ ਆ ਗਈ ਹੈ, ਤਾਂ ਇਸ ਤੇ ਕੀ ਟਿੱਪਣੀ ਦੇਣਾ ਚਾਹੋਗੇ ਜੀ ਇੱਕ ਸੀਨੀਅਰ ਨੇਤਾ ਹੋਣ ਦੇ ਨਾਤੇ?
ਇਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ, ਕਿਉਂਕਿ ਮੈਂ ਤਾਂ ਹਾਜ਼ਰ ਨਹੀਂ ਸੀ ਉਸ ਮੀਟਿੰਗ 'ਚ।
ਜੀ ਜੀ
ਲੇਕਿਨ ਸੀਨੀਅਰ ਮੈਨੂੰ ਬੁਲਾਇਆ ਗਿਆ ਸੀ, ਮੈਂ ਕੈਨੇਡਾ ਗਿਆ ਸੀ।
ਜੀ।
ਰਾਹੁਲ ਜੀ ਨੇ ਹਦਾਇਤ ਦਿੱਤੀ ਹੈ ਕਿ ਵੀ ਕੋਈ ਵੀ ਬੰਦਾ ਪ੍ਰੈਸ 'ਚ ਗੱਲ ਨਹੀਂ ਕਰੇਗਾ। ਖੜਗੇ ਜੀ ਵੀ ਉੱਥੇ ਸੀ, ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਉੱਥੇ ਸੀਗੇ, ਜਨਰਲ ਸੈਕਟਰੀ ਆਰਗੇਨਾਈਜੇਸ਼ਨ ਵੀ ਸੀਗੇ ਵੀਨੂ ਜੀ।
ਜੀ। ਜੀ ਜੀ ਜੀ।
ਤੋਂ ਮੇਰਾ ਕਮੈਂਟ ਕਰਨਾ ਬਣਦਾ ਨਹੀਂ,
ਪਰ ਦੇਖੋ, ਤੁਸੀਂ ਆਪਣੇ ਪਾਰਟੀ ਦੇ ਅਨੁਸ਼ਾਸਨ ਨੂੰ ਮੰਨ ਰਹੇ ਹੋ, ਅਸੀਂ ਰਿਸਪੈਕਟ ਵੀ ਕਰਦੇ ਹਾਂ। ਚਲੋ ਜਦੋਂ ਤੁਸੀਂ ਕਹਿ ਤਾ ਕਿ ਮੈਂ ਕਮੈਂਟ ਨਹੀਂ ਕਰਨਾ, ਜਦੋਂ ਪਾਰਟੀ ਹਾਈ ਕਮਾਨ ਤੋਂ ਇਹ ਨਿਰਦੇਸ਼ ਆ ਗਏ ਸਨ ਕਿ ਮੀਡੀਆ 'ਚ ਨਹੀਂ ਜਾਣਾ, ਤਾਂ ਸਭ ਤੋਂ ਵੱਧ ਮੀਡੀਆ 'ਚ ਹੀ ਜਾਇਆ ਜਾ ਰਿਹਾ ਇਸ ਵੇਲੇ,
ਗਲਤ ਗੱਲ ਹੈ, ਨਹੀਂ ਜਾਣਾ ਚਾਹੀਦਾ। ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ।
ਤੇ ਕੀ ਕੋਈ ਲੱਗਦਾ ਹੈ ਕਿ ਇਸ ਚੀਜ਼ ਦਾ ਨੁਕਸਾਨ ਹੋਏਗਾ?
ਮੇਰਾ ਖਿਆਲ ਹੈ ਕਿ ਪਾਰਟੀ ਦਾ ਤਾਂ ਕੀ ਨੁਕਸਾਨ ਹੋਣਾ, ਜਿਹੜੇ ਇੰਡੀਵਿਜੂਅਲ ਇੱਦਾਂ ਗੱਲਾਂ ਕਰਨਗੇ ਜਾਂ ਕਰਦੇ ਰਹੇ ਨੇ, ਕਰਦੇ ਵੀ ਰਹੇ ਆ, ਉਹਨਾਂ ਦਾ ਨੁਕਸਾਨ ਜ਼ਰੂਰ ਹੋਊਗਾ।
ਜੀ।
ਨਹੀਂ, ਤੁਹਾਡਾ ਵੀ ਉਹਨਾਂ ਨੇ ਕਿਤੇ ਨਾ ਕਿਤੇ ਜ਼ਿਕਰ ਕੀਤਾ ਹੈ ਕਿ ਵੀ ਉਹ ਕਿਉਂਕਿ ਤੁਸੀਂ ਆਪਣੇ ਬੇਟੇ ਲਈ ਵੀ ਟਿਕਟ ਮੰਗ ਰਹੇ ਸੀ 2022 ਦੇ ਵਿੱਚ ਕਾਂਗਰਸ ਤੋਂ, ਉਹਨਾਂ ਨੂੰ ਆਜ਼ਾਦ ਲੜਨਾ ਪਿਆ ਤਾਂ ਉਹ ਜਿੱਤੇ ਵੀ ਨਿਸ਼ਾਨ ਨਾਲ। ਤਾਂ ਕੀ ਲੱਗਦਾ ਹੈ ਕਿ ਉਦੋਂ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਸੀ ਜੋ ਇਸ਼ਾਰੇ ਕਰ ਰਹੇ ਨੇ ਕਿ ਬੜੀਆਂ ਸੈਟਿੰਗਸ ਨਾਲ ਟਿਕਟਾਂ ਦਿੱਤੀਆਂ ਜਾਂਦੀਆਂ ਸੀ ਜਾਂ?
ਨਹੀਂ, ਦੇਖੋ ਮੈਨੂੰ ਵੀ ਇੰਨੇ ਸਾਲ ਹੋ ਗਏ ਰਾਜਨੀਤੀ 'ਚ ਤੇ ਸਾਰਿਆਂ ਨਾਲੋਂ ਵੱਧ ਆਰੋਪ ਲੱਗਣਾ ਚਾਹੀਦਾ ਤਾਂ ਮੇਰੇ ਤੇ ਲੱਗਣਾ ਚਾਹੀਦਾ। ਠੀਕ ਹੈ ਨਾ ਮੇਰੇ ਤੋਂ ਨਾ ਕਿਸੇ ਨੇ ਪੈਸੇ ਮੰਗੇ ਤੇ ਨਾ ਮੈਂ ਕਿਸੇ ਨੂੰ ਦਿੱਤੇ।
ਜੀ। ਨਾ ਤੁਹਾਡੇ ਕੋਲ ਪੈਸੇ ਦੀ ਕਮੀ ਹੈ ਕਿ ਜੇ ਬੇਟੇ ਲਈ ਟਿਕਟ ਖਰੀਦਣ ਦੀ ਲੋੜ ਪੈਂਦੀ ਤਾਂ ਲੈ ਵੀ ਲੈਂਦੇ।
ਇੰਨਾ ਘਮੰਡ ਨਹੀਂ ਕਰਨਾ ਚਾਹੀਦਾ।
ਨਹੀਂ, ਚਲੋ ਉਹ
ਕਿਰਪਾ ਮਾਲਕ ਦੀ ਕਿਰਪਾ ਆ ਤੇ ਮੇਰੇ ਤੋਂ ਅੱਜ ਨਹੀਂ ਮੰਗੇ ਕਿਸੇ।
ਜੀ, ਤੁਹਾਡੇ ਬੇਟੇ ਦੀ ਟਿਕਟ ਵਾਸਤੇ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਜੀ ਕਿ ਇਸ ਕਰਕੇ ਨਹੀਂ ਟਿਕਟ ਮਿਲੀ ਹੋਏ ਕਿ ਵੀ
ਯਾਰ ਬੇਟਾ was never in the fray, he was never interested in politics ਉਹ ਤਾਂ ਚੈਲੰਜ ਹੋਇਆ ਤਾਂ ਆ ਗਿਆ ਤਾਂ ਫਿਰ ਮਾਲਕ ਨੇ ਕਿਰਪਾ ਕਰ ਦਿੱਤੀ।
ਜੀ। ਜੀ, ਉਹਦੇ ਮਤਲਬ ਤੁਸੀਂ ਆਪਣੀ ਇੱਕ ਜਿੱਦ ਪੁਗਾਉਣ ਲਈ ਲੜਾ ਕੇ ਜਿਤਾ ਕੇ ਦਿਖਾਇਆ ਹੈ।
ਚਲੋ ਹਾਲਾਤ ਬਣ ਗਏ
ਜੀ।
ਤੇ ਹੁਣ ਵੀ ਜ਼ਿਲ੍ਹਾ ਪਰਿਸ਼ਦ ਲੜ ਰਹੇ ਆ।
ਹਾਂ, ਨਹੀਂ
ਉਹ ਪਤਾ ਲੱਗ ਜੂ, ਉਹ ਸਭ ਕੁਝ ਪਤਾ ਲੱਗ ਜੂ ਕਿ ਕੌਣ ਕਿਸ ਨੇ ਪਾਣੀ ਚ।
ਉਹ ਆਜ਼ਾਦ ਤੌਰ ਤੇ ਹੀ ਲੜਦੇ ਹੋਣਗੇ ਜੀ ਉਹ।
ਨੈਚੁਰਲੀ ਉਹਦਾ ਹੱਕ ਹੈ, ਜੇ ਆਜ਼ਾਦ ਹੈ ਤਾਂ ਆਜ਼ਾਦ ਤੌਰ ਤੇ ਲੜੂਗਾ।
ਤੇ ਮੈਂ ਆਖਰੀ ਹਾਂਜੀ।
ਹੈਗਾ ਕਾਂਗਰਸੀ ਆ, ਹੈਲੋ। ਰਾਣੇ ਦਾ ਮੁੰਡਾ, ਰਾਣੇ ਦਾ ਇਹਦਾ ਦਾਦਾ ਵੀ ਕਾਂਗਰਸੀ ਸੀ, ਮਤਲਬ ਇਹਦਾ ਬਾਪ ਵੀ ਕਾਂਗਰਸੀ ਆ ਤੇ ਇਹ ਵੀ ਕਾਂਗਰਸੀ ਆ। ਸਮੇਂ ਆ, ਅੱਜ ਨਹੀਂ ਕੱਲ ਕਾਂਗਰਸ ਤੋਂ ਲੜੂਗਾ।
ਪਰ ਮੈਂ ਆਖਰੀ ਸਵਾਲ ਲੈ ਰਿਹਾ ਜੀ ਕਿ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਲੜਾਈ ਹੁਣ ਕਾਂਗਰਸ ਸ਼ੁਰੂ ਹੋਈ ਹੈ, ਇਸ ਚੋਂ ਕਾਂਗਰਸ ਕੋਈ ਹਾਸਲ ਕਰਕੇ ਨਿਕਲੇਗੀ ਜਾਂ ਫਿਰ ਬਣਦੀ ਬਣਦੀ ਖੇਡ ਹਰਿਆਣੇ ਵਾਂਗੂ ਵਿਗੜ ਸਕਦੀ ਹੈ 2027 ਚ ਕਾਂਗਰਸ ਦੀ?
ਪੰਜਾਬ ਔਰ ਬਾਕੀ ਦੇ ਹਿੰਦੁਸਤਾਨ, ਹਰਿਆਣੇ ਔਰ ਬਾਕੀ ਦੇ ਹਿੰਦੁਸਤਾਨ ਚ ਕਾਫੀ ਫਰਕ ਹੈ ਤੇ ਮੈਂ ਸਮਝਦਾ ਕਿ ਹਰਿਆਣੇ ਔਰ ਪੰਜਾਬ 'ਚ ਵੀ ਫਰਕ ਹੈ ਅੱਜ ਪੰਜਾਬ ਦੇ ਲੋਕਾਂ ਨੇ
ਜੀ। ਜੀ। ਜੀ
ਮਨ ਬਣਾਇਆ ਕਿ ਵੀ ਕਾਂਗਰਸ ਨੂੰ ਲਿਆਉਣਾ
ਜੀ,
ਤੇ ਲੇਕਿਨ ਇਹ ਪਾਰਟੀ ਦੇ ਉਲਟ ਕਿਸੇ ਦਾ ਕੋਈ ਹੱਕ ਨਹੀਂ ਬੋਲਣ ਦਾ। ਮੈਂ ਕਿਸੇ ਦਾ ਨਾਂ ਲਏ ਬਗੈਰ ਕਹਿ ਰਿਹਾ ਉਹ ਜਿਹੜਾ ਕੋਈ ਬੋਲੇਗਾ ਆਪਣਾ ਨੁਕਸਾਨ ਕਰਾਏਗਾ।
ਜੀ, ਬਹੁਤ ਸ਼ੁਕਰੀਆ ਰਾਣਾ ਸਾਹਿਬ DainikSavera ਨੂੰ ਸਮਾਂ ਦੇ। ਤੁਹਾਡੇ ਨਾਲ ਪੰਜਾਬ ਦੇ ਸੀਨੀਅਰ ਕਾਂਗਰਸੀ ਨੇਤਾ ਤੇ ਸਾਬਕਾ ਕੈਬਨਿਟ ਮੰਤਰੀ Rana Gurjeet Singh ਬਣੇ ਹੋਏ ਨੇ। ਰਾਣਾ ਸਾਹਿਬ, DainikSavera ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੁਸੀਂ ਵੀ ਮੇਰੇ ਖਿਆਲ 'ਚ ਫੀਲਡ 'ਚ ਰੁੱਝੇ ਹੋਵੋਗੇ ਜੀ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋ ਰਹੀਆਂ ਨੇ ਜੀ।
ਹਾਂਜੀ
ਵੱਖ-ਵੱਖ ਥਾਵਾਂ ਤੋਂ ਖਬਰਾਂ ਵੀ ਆ ਰਹੀਆਂ ਨੇ ਕਿ ਸਰਕਾਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ, ਪੁਲਿਸ ਪ੍ਰਸ਼ਾਸਨ ਦੇ ਲੱਗ ਰਹੇ ਨੇ। ਪਟਿਆਲਾ ਦਾ ਮਾਮਲਾ ਜਿਹੜਾ ਹੈਗਾ ਉਹ ਜ਼ਿਆਦਾ ਚਰਚਾ 'ਚ ਹੈ, ਹਾਈ ਕੋਰਟ 'ਚ ਵੀ ਗਿਆ ਹੋਇਆ ਹੈ। ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਸ ਫਾਈਟ ਨੂੰ?
ਦੇਖੋ ਜੀ, ਗੱਲ ਆ ਕਿ ਜੇ ਇਸ ਇਲੈਕਸ਼ਨ ਦੀ ਗੱਲ ਕਰੀਏ
ਜੀ,
ਤੇ ਸਰਕਾਰ ਦੀ ਮਨਸ਼ਾ ਇਹ ਆ ਕਿ ਜਿਵੇਂ ਤਿਵੇਂ ਅਸੀਂ ਪਰਫਾਰਮ ਕਰੀਏ
ਜੀ।
ਮੈਂ ਸ਼ੁਰੂ ਆਪਣੀ ਗੱਲ ਤੋਂ ਕਰਦਾ ਕਿ ਜਿੱਦਣ ਪਰਚੇ ਭਰਨ ਦਾ ਪਹਿਲੀ ਤਰੀਕ ਨੂੰ ਪਰਚੇ ਭਰੇ ਜਾਣੇ ਸੀ ਉਦਣ ਮੈਨੂੰ 11:20 ਦੇ ਉੱਤੇ ਫੋਨ ਆਇਆ ਕਿ ਵੀ ਨਾ ਤਾਂ ਇੱਥੇ ਬਲਾਕ ਦਾ ਅਫਸਰ ਹੈ BDO, ਨਾ ਇੱਥੇ ਕੋਈ ਸੈਕਟਰੀ ਹੈ, ਨਾ ਇੱਥੇ ਕੋਈ ਸੈਕਟਰੀ ਹੈ ਤੇ ਮੈਂ ਪ੍ਰੈਸ ਵਾਲੇ ਲੈ ਕੇ 10:30 10:40 ਤੇ ਉੱਥੇ ਪਹੁੰਚ ਗਿਆ ਜਦੋਂ ਮੈਂ ਉੱਥੇ ਗਿਆ ਵਾਸਤਵ ਚ ਕੋਈ ਨਹੀਂ ਸੀ ਇੱਕ ਸੁਪਰਡੈਂਟ ਸੀ ਬੈਠਾ
ਜੀ, ਜੀ। ਜੀ। ਜੀ, ਜੀ।
ਤੇ ਸੁਪਰਡੈਂਟ ਕਹਿੰਦਾ ਜੀ ਮੈਂ ਹੀ ਹਾਂ। ਮੈਂ ਕਿਹਾ ਕੱਢ ਰਜਿਸਟਰ। ਪਹਿਲਾਂ ਮੈਂ ਉਹਨਾਂ ਦੀ ਗੈਰ ਹਾਜ਼ਰੀ ਲਾਉਣ ਲੱਗਾ ਫਿਰ ਮੈਂ ਕਿਹਾ ਯਾਰ, ਫਿਰ ਮੈਂ ਕਿਹਾ ਕਿ ਜੇ ਮੈਂ ਗੈਰ ਹਾਜ਼ਰੀ ਲਾਊਂਗਾ ਤੇ BDO ਦੀ ਨੌਕਰੀ ਜਾਊਗੀ ਤੇ ਸੈਕਟਰੀ ਦੀ ਨੌਕਰੀ ਜਾਊਗੀ।
ਜੀ।
ਮੈਂ ਨੌਕਰੀ ਕਿਸੇ ਦੀ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ ਤੇ ਫਿਰ ਮੈਂ DC ਨੂੰ ਫੋਨ ਕੀਤਾ, ADC ਨੂੰ ਕੀਤਾ, SDM ਨੂੰ ਕੀਤਾ ਤੇ ਬਾਈਟ ਦਿੱਤੀ ਪ੍ਰੈਸ ਤੇ ਤੇ ਪਤਾ ਲੱਗਾ ਕਿ BDO ਤੇ ਸੈਕਟਰੀ ਜਿਹੜਾ ਹਲਕਾ ਇੰਚਾਰਜ ਕੁਝ ਦਿਨ ਪਹਿਲਾਂ ਲੱਗਾ, ਦੇਖੋ ਡਰ ਕਿੱਡਾ ਕਿੱਦਾਂ ਕੰਟਰੋਲ ਕਰਨਾ ਚਾਹੁੰਦੇ ਆ ਯਾਰ।
ਜੀ। ਜੀ। ਜੀ,
ਨਾ ਤਿੰਨਾਂ ਚ ਨਾ 13 ਚ ਕੌਣ ਹੈ ਯਾਰ, ਉਹ ਲੋਕ ਜਾਣਦੇ ਨਹੀਂ, ਰਿਜ਼ਲਟ ਆ ਜਾਊਗਾ ਤੁਹਾਡੇ ਸਾਹਮਣੇ। ਉਹਦੇ ਘਰੇ ਸਾਰੇ ਸੈਕਟਰੀ NOCਆਂ ਤੇ ਉਹਦੀਆਂ ਸਾਰੀਆਂ ਕੱਟ ਰਹੇ ਸੀ ਸਾਰੀਆਂ ਕੱਟ ਰਹੇ ਸੀ ਤੇ 12:30 ਵਜੇ ਉੱਥੇ ਹਾਜ਼ਰ ਹੋਏ।
ਜੀ, ਜੀ।
ਫਿਰ ਮੈਂ ਦਬਕਿਆ ਉਹਨੂੰ, ਫਿਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਤੇ ਮੇਰੇ ਤੇ ਕੋਈ ਧੱਕਾ ਨਹੀਂ ਹੋਇਆ ਤਾਂ ਨਾ ਹੋਊ।
ਤੁਸੀਂ ਦੋਵੇਂ ਕੰਸਟੀਚੁਐਂਸੀ ਜੀ।
ਫਿਰ ਜਗ੍ਹਾ ਜਗ੍ਹਾ ਪਟਿਆਲੇ ਦੀ ਖਬਰ ਆਈ
ਜੀ
ਕਿ SSP, ਦੇਖੋ ਕਿਹੜੀਆਂ ਗੱਲਾਂ ਨੂੰ SSP ਯਾਰ ਇਹਨੂੰ IPS ਨੇ ਕੋਈ ਸੋਚਣਾ ਚਾਹੀਦਾ
ਜੀ।
ਪਰ ਮੈਂ ਸਮਝਦਾ ਕਿ DG ਨੂੰ ਵੀ ਐਕਸ਼ਨ ਲੈਣਾ ਚਾਹੀਦਾ ਇਦਾਂ ਦੀਆਂ ਗੱਲਾਂ ਤੇ।
ਨਹੀਂ, ਉਹ ਤਾਂ ਕਹਿ ਹੀ ਰਹੇ ਨੇ ਕਿ ਜੇਕਰ ਉਹ ਸੱਚੀ ਮੁੱਚੀ ਅਸਲੀ ਆਡੀਓ ਹੈ ਕਿ ਡਿਵੀਜ਼ਨਲ ਮੈਜਿਸਟ੍ਰੇਟ ਜਿਹੜੇ ਨੇ ਉਹਨਾਂ ਦੀ ਆਰਡਰਾਂ ਨਾਲ ਹੋ ਰਿਹਾ ਸਾਰਾ ਕੁਝ।
ਗੱਲ ਇਹ ਆ,
ਕੌਣ ਸਾਹਿਬ ਨੂੰ ਆਖੇ ਜੀ?
ਨਹੀਂ, ਕੌਣ ਸਮੇਂ ਆ ਜਾਊਗਾ ਅਸੀਂ ਕਹਾਂਗੇ। ਇਹ ਬੈਠੇ ਤਾਂ ਨਹੀਂ ਰਹਿਣਾ ਕਿਸੇ ਨੇ ਨਾ। ਅੱਜ ਤੋਂ 5 ਸਾਲ ਪਹਿਲਾਂ ਅਸੀਂ ਸੀਗੇ।